ਜੀ ਪ੍ਰਧਾਨ ਜੀ, ਜੋ ਅੱਜ ਕਾਫਲਾ ਰਵਾਨਾ ਕੀਤਾ ਗਿਆ ਫਾਜ਼ਿਲਕਾ ਦੇ ਪਿੰਡਾਂ ਵਿੱਚ, ਇਹਦੇ ਵਿੱਚ ਕੀ ਕੀ ਸਮਾਨ ਲੈ ਕੇ ਆਏ ਹੋ ਅੱਜ?
ਦੇਖੋ, ਇਹਦੇ ਵਿੱਚ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਭ ਨੂੰ ਪਤਾ ਹੈ ਵੀ ਲੰਮੀ ਮੁਹਿੰਮ ਲਈ ਹੋਈ ਹੈ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ। ਇਹਦੀ ਕੜੀ ਵਜੋਂ ਫਿਰ ਅੱਜ ਅਸੀਂ ਜਿਹੜੇ ਕੱਪੜੇ ਆ, ਕਿਉਂਕਿ ਸਿਆਲ ਆ ਗਿਆ ਮੂਹਰੇ, ਇਸ ਕਰਕੇ ਸਿਆਲੂ ਕੱਪੜੇ ਆ, ਬਿਸਤਰੇ ਹੈ, ਹਾੜੂ ਸਿਆਲੂ ਕੰਬਲ ਹੈ, ਖੇਸ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੂਹਰੇ ਸਿਆਲ ਆਉਂਦਾ, ਉਹਨਾਂ ਪੀੜਤ ਲੋਕਾਂ ਨੂੰ ਪਤਾ ਨਹੀਂ ਉਹਨਾਂ ਦੇ ਕੱਪੜੇ ਬਚੇ ਕਿ ਨਹੀਂ ਬਚੇ। ਇਹ ਅਸੀਂ ਅੱਡ ਅੱਡ ਪਿੰਡਾਂ ਦੀਆਂ ਲਿਸਟਾਂ ਦੇ ਕੇ, ਜਿਵੇਂ ਪਹਿਲਾਂ ਤੂੜੀ ਵੰਡੀ ਹੈ, ਜਿਵੇਂ ਪਹਿਲਾਂ ਕਣਕ ਵੰਡੀ ਹੈ, ਇਹੀ ਲਿਸਟਾਂ ਦੇ ਤਹਿਤ ਜੀਆਂ ਮਗਰ ਅਸੀਂ ਉਹਨਾਂ ਨੂੰ ਕੱਪੜੇ ਆ ਜਿਹੜੇ ਗਰਮ ਹੈ, ਕੋਟੀਆਂ ਕੋਟ ਵੀ ਹੈਗੇ ਆ ਵਿੱਚ, ਉਹ ਸਾਰੇ ਲੋਕਾਂ ਨੂੰ ਅਸੀਂ ਉਹ ਜਿਹੜੇ ਕੱਪੜੇ ਆ, ਉਹ ਕਿਉਂਕਿ ਮੂਹਰੇ ਲੋੜ ਪੈਣੀ ਆ, ਉਹ ਕੱਪੜਿਆਂ ਦੇ ਵੱਡੀ ਖੇਪ ਆ ਜਿਹੜੀ ਆਈ ਆ, ਉਹਦੀ ਰਵਾਨਾ ਕੀਤਾ ਸੀ ਇਹਦੇ ਵਿੱਚ।
ਪ੍ਰਧਾਨ ਜੀ, ਸਭ ਤੋਂ ਵੱਡੀ ਹੈਗਾ ਆਉਣ ਵਾਲੇ ਦਿਨਾਂ ਸਮੱਸਿਆ ਬਣ ਰਹੀ ਹੈ ਡੀਏਪੀ ਖਾਦ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਡੀਏਪੀ ਦੀ ਲੋੜ ਹੁੰਦੀ ਹੈ ਉਦੋਂ ਡੀਏਪੀ ਦੀ ਸਮੱਸਿਆ ਬਣਾ ਦਿੰਦੇ ਆ, ਜਦੋਂ ਯੂਰੀਏ ਦੀ ਲੋੜ ਹੁੰਦੀ ਹੈ ਉਦੋਂ ਯੂਰੀਏ ਦੀ ਸਮੱਸਿਆ ਬਣਾ ਦਿੰਦੇ ਆ, ਜਦੋਂ ਕਿਸੇ ਹੋਰ ਚੀਜ਼ ਦੀ ਲੋੜ ਹੁੰਦੀ ਹੈ ਉਦੋਂ ਹੋਰ ਚੀਜ਼ ਦੀ। ਅਸਲ ਗੱਲ ਕੀ ਹੈ, ਇਹਦੇ ਪਿੱਛੇ ਮਕਸਦ ਹੈ ਵੀ ਲੁੱਟ ਕਰਨੀ ਹੈ, ਬੇਲੋੜੀ ਥੁੜ ਪੈਦਾ ਕਰਦੇ ਆ। ਕੋਈ ਐਂ ਪਤਾ ਨਹੀਂ ਡੀਏਪੀ ਕਿੰਨੀ ਲੋੜ ਹੈ। ਪਹਿਲੇ ਨੰਬਰ ਤੇ ਉਹ ਥੁੜ ਪੈਦਾ ਕਰਕੇ ਉਦੋਂ ਗਾਹਾਂ ਵਾਲਾ ਮਕਸਦ ਉਹਨਾਂ ਨੇ ਪੂਰਾ, ਇਹਦੇ ਨਾਲ ਆਗੂ ਸਾਹਿਬ ਮਰਦੇ ਆ। ਜਿਵੇਂ ਡੀਏਪੀ ਦੇ ਨਾਲ ਨੈਨੋ ਡੀਏਪੀ ਦੇ ਦਿਓ, ਨੈਨੋ ਯੂਰੀਆ ਦੇ ਦਿਓ। ਜਦੋਂ ਕੋਈ ਵਿਗਿਆਨੀ ਜਿਹੜੇ ਮਾਹਰ ਹੈ ਖੇਤੀ ਦੇ, ਉਹ ਕਹਿ ਰਿਹਾ ਵੀ ਇਹ ਨੈਨੋ ਦੀ ਕੋਈ ਲੋੜ ਨਹੀਂ, ਇਹ ਕੋਈ ਕੰਮ ਨਹੀਂ ਕਰਦੀ। ਬਕਾਇਦਾ ਉਹਨਾਂ ਨੇ ਚਿੱਠੀਆਂ ਕੱਢੀਆਂ ਹੋਈਆਂ ਥੱਲੇ, ਸੁਸਾਇਟੀਆਂ ਨੂੰ ਅੱਡ ਚਿੱਠੀਆਂ ਕੱਢੀਆਂ ਹੋਈਆਂ। ਇਹਦੇ ਬਾਵਜੂਦ ਦੁਕਾਨਦਾਰ ਵੀਰ ਹੈ, ਪ੍ਰਾਈਵੇਟ ਡੀਲਰ ਹੈ, ਉਹ ਨਿੱਕ ਸੁੱਕ ਨਾਲ ਮੜ ਦਿੰਦੇ ਆ। ਉਹ ਹੁਣ ਤੇਰਾਂ ਸੌ ਤੋਂ ਉੱਪਰ ਤਾਂ ਡੀਏਪੀ ਦਾ ਕੱਟਾ ਹੈ ਤੇ ਨਾਲ ਪੰਜ ਛੇ ਸੌ ਦਾ ਸਮਾਨ ਉਹ ਮੜ ਦਿੰਦੇ ਆ। ਅੱਜ ਕਿਸਾਨ ਦੀ ਹਾਲਤ ਕੀ ਬਣੀ ਪਈ ਹੈ, ਮਸਾਂ ਅਗਲਾ ਢਿੱਡ ਪੇਟ ਬੰਨ੍ਹ ਕੇ ਉਹ ਡੀਏਪੀ ਦਾ ਪ੍ਰਬੰਧ ਕਰਦਾ। ਉਹ ਜਿੰਨੀ ਹੁਣ ਡੀਏਪੀ ਚਾਹੀਦੀ ਉਹਨੇ ਪੈਸੇ ਨਹੀਂ ਹੁੰਦੇ ਉਹਦੇ ਕੋਲ, ਇਹ ਘੱਟ ਘੱਟ ਹਰੇਕ ਗੱਟੇ ਮਗਰ ਸੱਤ ਅੱਠ ਸੌ ਦਾ ਸਮਾਨ ਨਾਲ ਮੜ ਦਿੰਦੇ ਆ। ਕੋਈ ਕਹਿੰਦਾ ਆਹ ਲੈ ਜਾ, ਕੋਈ ਕਹਿੰਦਾ ਆਹ ਲੈ ਜਾ। ਤੇ ਇਹਦੇ ਬਾਵਜੂਦ ਵੀ ਅਫਸਰਾਂ ਨੇ ਚਿੱਠੀਆਂ ਕੱਢੀਆਂ ਹੋਈਆਂ ਥੱਲੇ ਵੀ ਕਿਸੇ ਨੂੰ ਕਿਸੇ ਨਾਲ ਇਹਦੇ ਨਾਲ ਜੋ ਵੀ ਹੋਰ ਵਾਧੂ ਸਮਾਨ ਹੈ ਕਿਸੇ ਖਾਦ ਦੇ ਨਾਲ ਵਾਧੂ ਨਹੀਂ ਦੇਣਾ। ਇਹ ਚਿੱਠੀਆਂ ਬਕਾਇਦਾ ਸੋਸ਼ਲ ਮੀਡੀਆ ਤੇ ਘੁੰਮਦੀਆਂ ਫਿਰਦੀਆਂ। ਇਹਦੇ ਬਾਵਜੂਦ ਕੋਈ ਗੌਲ ਨਹੀਂ ਰਿਹਾ, ਕਿਉਂਕਿ ਇਸ ਕਰਕੇ ਅਸਲ ਵਿੱਚ ਸਾਰਿਆਂ ਦੀ ਮਿਲੀ ਭੁਗਤ ਹੈ, ਐਂ ਨਹੀਂ ਕੋਈ ਗੌਲ ਨਹੀਂ ਰਿਹਾ। ਜਿਵੇਂ ਸਿਆਣੇ ਦੀ ਕਹਾਵਤ ਹੈ, ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਇਸ ਕਰਕੇ ਲੋਕਾਂ ਨੂੰ ਇਹ ਡੀਏਪੀ ਦੀ ਨਕਲੀ ਥੋੜ ਦੇ ਖਿਲਾਫ ਵੀ ਤੇ ਜਿਹੜੇ ਕੋਈ ਨਾਲ ਸਾਜੋ ਸਮਾਨ ਦਿੰਦੇ ਆ ਉਹਦੇ ਖਿਲਾਫ ਵੀ ਸੰਘਰਸ਼ ਦੇ ਮੈਦਾਨ 'ਚ ਆਉਣਾ ਪੈਣਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਸੱਦਾ ਦਿੰਦਾ ਵੀ ਜਿੱਥੇ ਵੀ ਇਹੋ ਜਿਹੀ ਡੀਏਪੀ ਦੀ ਸਮੱਸਿਆ ਆਉਂਦੀ ਹੈ, ਚਾਹੇ ਕੋਈ ਥੋੜ ਦੀ ਸਮੱਸਿਆ, ਚਾਹੇ ਕੋਈ ਨਾਲ ਸਾਜੋ ਸਮਾਨ ਦਿੰਦੇ ਆ, ਉੱਥੇ ਡਟ ਜਾਓ ਵੀ ਅਸੀਂ ਬਿਲਕੁਲ ਨਹੀਂ ਜਬਰੀ ਲੈਣਾ। ਜਿਹੜਾ ਕੋਈ ਆਪਦੀ ਆਪ ਲੈਂਦਾ ਉਹ ਅੱਡ ਗੱਲ ਆ, ਜੇ ਇੱਕ ਜਬਰੀ ਕਿਤੇ ਕਰਦੇ ਉੱਥੇ ਸੰਘਰਸ਼ ਕਰੋ। ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਤੁਹਾਡੇ ਨਾਲ ਹੈ, ਲੋਕਲ ਸਾਡੇ ਆਗੂਆਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਜੋ ਅੱਜ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਕੱਪੜਾ ਲੀੜਾ ਲੈ ਕੇ ਆਏ ਹੋ, ਇਹ ਕਿੰਨੇ ਜ਼ਿਲ੍ਹਿਆਂ ਚੋਂ ਆਇਆ ਤੇ ਇੱਧਰ ਕਿੰਨੇ ਪਿੰਡਾਂ 'ਚ ਵੰਡਿਆ ਆ?
ਇਹ ਚਾਰ ਜ਼ਿਲ੍ਹਿਆਂ ਚੋਂ ਆਇਆ, ਜਿਹਦੇ ਚ ਬਠਿੰਡਾ ਹੈ, ਫਰੀਦਕੋਟ ਹੈ, ਮੁਕਤਸਰ ਆ, ਮਾਨਸਾ ਹੈ। ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਇਹ ਜਿਹੜਾ ਫਾਜ਼ਿਲਕਾ ਖੇਤਰ ਦੇ ਕਾਵਾਂ ਵਾਲਾ, ਪੱਤਣ ਵਾਲਾ ਏਰੀਆ ਹੈ, ਜਿਹੜਾ ਖਾਸ ਕਰਕੇ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਪਿੰਡ ਆ, ਇਹ ਕੁੱਲ ਢਾਣੀਆਂ ਸਮੇਤ ਚੁਰੰਜਾ ਪਿੰਡ ਤੇ ਢਾਣੀਆਂ ਬਣ ਜਾਂਦੇ ਆ, ਜਿਨ੍ਹਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਲੋਕ ਆ ਹੜ੍ਹਾਂ ਦੀ ਮਾਰ ਥੱਲੇ ਆਏ ਆ। ਉਹਨਾਂ ਵਾਸਤੇ ਬਿਸਤਰੇ ਵੀ ਆ, ਉਹਨਾਂ ਵਾਸਤੇ ਕੰਬਲ ਵੀ ਆ, ਉਹਨਾਂ ਵਾਸਤੇ ਪਾਉਣ ਵਾਲੇ ਨਵੇਂ ਅਣਸੀਤੇ ਸੂਟ ਵੀ ਆ। ਇਸ ਕਿਸਮ ਦਾ ਸਮਾਨ ਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ। ਇਹ ਤੋਂ ਪਹਿਲਾਂ ਕਣਕ ਤੇ ਤੂੜੀ ਜਿਹੜੀ ਹੈਗੀ ਆ ਉਹ ਦੋ ਕਿਸ਼ਤਾਂ ਦੇ ਵਿੱਚ ਪਹਿਲਾਂ ਜਾਰੀ ਕੀਤੀ ਗਈ।
ਆਉਣ ਵਾਲੇ ਦਿਨਾਂ 'ਚ ਹੋਰ ਇਸ ਤੋਂ ਇਲਾਵਾ ਤੁਸੀਂ ਕੀ ਇਹਨਾਂ ਵਾਸਤੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਕੀ ਲੈ ਕੇ ਆ ਰਹੇ ਹੋ?
ਸਾਰੀਆਂ ਜਨਤਕ ਜਥੇਬੰਦੀਆਂ ਵੱਲੋਂ, ਖਾਸ ਕਰਕੇ ਜਿਹਦੇ 'ਚ ਬੀਕੇਯੂ ਏਕਤਾ ਉਗਰਾਹਾਂ ਸ਼ਾਮਲ ਆ, ਜਿਹਦੇ ਮੋਹਰੀ ਰੋਲ ਨਿਭਾਇਆ, ਇਹਨਾਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੀਜ ਬਿਜਾਈ ਦਾ ਕੰਮ ਆ, ਉਹਦੇ ਵਾਸਤੇ ਬੀਜ ਆ, ਉਹਦੇ ਵਾਸਤੇ ਟਰੈਕਟਰਾਂ ਦਾ ਮਸਲਾ ਹੈ, ਉਹ ਵੀ ਇਹ ਤੋਂ ਬਾਅਦ ਭੇਜੇ ਜਾਣਗੇ। ਪਰ ਇਹ ਤੋਂ ਸਭ ਤੋਂ ਵੱਡੀ ਗੱਲ ਇਹ ਆ ਸਾਡੀ ਕਿ ਇਹ ਜਿਹੜੇ ਹੜ੍ਹ ਆ ਇਹ ਕੁਦਰਤ ਦੀ ਮਾਰ ਨਹੀਂ ਹੈ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦਾ ਸਿੱਟਾ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਵੀ ਸਰਕਾਰਾਂ ਦੀਆਂ ਇਹਨਾਂ ਗਲਤ ਨੀਤੀਆਂ ਦੇ ਖਿਲਾਫ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰਹਿੰਦੇ ਮਸਲੇ ਆ, ਖਾਸ ਕਰਕੇ ਮਕਾਨਾਂ ਦੀ ਉਸਾਰੀ ਦਾ ਮਸਲਾ ਹੈ, ਉਹਨਾਂ ਦੇ ਮੁੜ ਵਸੇਬੇ ਦੀ ਨੀਤੀ ਦਾ ਮਸਲਾ ਹੈ, ਇਹਨੂੰ ਲਾਗੂ ਕਰਾਉਣ ਦੇ ਵਾਸਤੇ ਜਥੇਬੰਦੀਆਂ ਵੱਲੋਂ ਸੰਘਰਸ਼ ਵੀ ਕੀਤਾ ਜਾਊ।
ਇੱਕ ਪ੍ਰਧਾਨ ਜੀ, ਛੋਟੀ ਜਿਹੀ ਗੱਲ ਹੋਰ ਆ ਵੀ ਇਹ ਜਿਹੜੇ ਅੱਗ ਵਾਲਾ ਮਸਲਾ ਬਣਿਆ ਹੋਇਆ ਵੀ ਅਹ, ਸਰਕਾਰ ਦਾ ਰਵੱਈਆ ਸਖਤ ਆ ਵੀ ਸੁਪਰੀਮ ਕੋਰਟ ਵੱਲੋਂ ਇਹ ਹਦਾਇਤਾਂ ਹੈਗੀਆਂ ਵੀ ਅੱਗ ਨਹੀਂ ਲਾਈ ਜਾਊਗੀ, ਤੇ ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿੱਥੋਂ ਤੱਕ ਤਾਂ ਪ੍ਰਦੂਸ਼ਣ ਦਾ ਮਾਮਲਾ, ਪ੍ਰਦੂਸ਼ਣ ਕੋਈ ਵੀ ਵਿਅਕਤੀ ਜਿਹੜਾ ਉਹ ਫੈਲਾਉਣਾ ਨਹੀਂ ਚਾਹੁੰਦਾ, ਖਾਸ ਕਰਕੇ ਜਿਹੜੀ ਕਿਸਾਨੀ ਆ। ਇਹ ਅਸਲ ਦੇ ਵਿੱਚ ਝੋਨਾ ਪਹਿਲੀ ਤਾਂ ਗੱਲ ਪੰਜਾਬ ਦੀ ਫਸਲ ਨਹੀਂ ਸੀਗੀ, ਉਦੋਂ ਬਾਅਦ ਦੇ ਵਿੱਚ ਜੇ ਝੋਨਾ ਆਇਆ ਤਾਂ ਉਹਦੀ ਪਰਾਲੀ ਦੇ ਸਾਂਭ ਸੰਭਾਲ ਦਾ ਉਹ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਉਹ ਨਿਭਾ ਨਹੀਂ ਰਹੇਗੇ। ਡੰਡੇ ਦੇ ਜ਼ੋਰ ਦੇ ਨਾਲ ਲੋਕਾਂ ਦੇ ਉੱਤੇ ਜਿਹੜਾ ਜ਼ਬਰ ਕੀਤਾ ਜਾ ਰਿਹਾ, ਕੇਸ ਬਣਾਏ ਜਾ ਰਹੇ ਆ। ਤੇ ਦੂਜੇ ਪਾਸੇ ਜਿਹੜੀਆਂ ਫੈਕਟਰੀਆਂ ਵਗੈਰਾ ਹੈਗੀਆਂ, ਉਹਨਾਂ ਦਾ ਲਗਾਤਾਰ ਜਿਹੜਾ ਪ੍ਰਦੂਸ਼ਣ ਆ ਉਹ ਵੱਧਦਾ, ਉਹਨੂੰ ਕੰਟਰੋਲ ਕਰਨ ਵਾਸਤੇ ਕੋਈ ਸਰਕਾਰ ਜਿਹੜੀ ਆ ਉਹ ਕਦਮ ਨਹੀਂ ਚੱਕਦੀ ਗੀ। ਇਸ ਕਰਕੇ ਜਿਹੜਾ ਹੈਗਾ ਇੱਥੇ ਕਾਣੀ ਅੱਖ ਦੇ ਨਾਲ ਕਿਰਤੀ ਲੋਕਾਂ ਨੂੰ ਦੇਖਿਆ ਜਾਂਦਾ, ਤੇ ਜਿਹੜੇ ਸਰਮਾਏਦਾਰ ਆ, ਕਾਰਪੋਰੇਟ ਘਰਾਣੇ ਆ, ਉਹਨਾਂ ਬੰਨੀ ਸਰਕਾਰ ਆ ਜਿਹੜੀ ਉਹ ਨਿਉ ਜਾਂਦੀ ਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਆ ਜਿਹੜੇ ਹੜ੍ਹ ਆਏ ਆ, ਇਹਦੇ ਵਿੱਚ ਵੀ ਜਿਹੜੀ ਮਾਈਨਿੰਗ ਹੋਈ ਆ, ਜਿਹਦੇ ਵਿੱਚ ਮਤਲਬ ਇਹ ਤੋਂ ਪਹਿਲਾਂ ਸਰਕਾਰਾਂ ਨੇ ਜਿਹੜੇ ਡੈਮ ਸੀ ਉਹਨਾਂ ਦੀ ਸਫਾਈ ਨਹੀਂ ਕੀਤੀ, ਉਹ ਜਿਹੜੇ ਜ਼ਿੰਮੇਵਾਰ ਆ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਗੀ। ਤੇ ਜਿਹੜਾ ਪਾਣੀ ਆ ਉਹ ਸਾਲਾ ਸਾਡਾ ਜਿਹੜਾ ਪ੍ਰਦੂਸ਼ਿਤ ਹੋ ਗਿਆ, ਉਹਦੇ ਵਿੱਚ ਵੀ ਜਿਹੜਾ ਫੈਕਟਰੀਆਂ ਦਾ ਗੰਦਾ ਪਾਣੀ ਆ ਉਹ ਦਰਿਆਵਾਂ ਦੇ ਵਿੱਚ ਰਲ ਕੇ ਆਉਂਦਾ। ਉਹਨਾਂ ਨੂੰ ਰੋਕਣ ਦੇ ਵਾਸਤੇ ਲੋਕ ਧਰਨੇ ਮੁਜ਼ਾਹਰੇ ਵੀ ਕਰਦੇ ਆ, ਪਰ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਡੰਡਾ ਜ਼ਰੂਰ ਵਰਾਉਂਦੀ ਆ, ਚਾਹੇ ਉਹ ਜੀਰੇ ਦੀ ਸ਼ਰਾਬ ਫੈਕਟਰੀ ਦਾ ਮਸਲਾ ਹੋਵੇ, ਚਾਹੇ ਉਹ ਬੁੱਢੇ ਨਾਲੇ ਦਾ ਮਸਲਾ ਹੋਵੇ, ਉੱਥੇ ਫੈਕਟਰੀਆਂ ਵਾਲਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ। ਇਹ ਦੂਹਰਾ ਪੈਮਾਨਾ ਸਰਕਾਰ ਦਾ।